ਮਿੱਤਰ ਪਿਆਰਿਓ, ਅੱਜ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਨੌਕਰੀ ਮੰਗਣ ਵਾਲੇ ਬੇਰੁਜ਼ਗਾਰਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਗਿਆ ਹੈ। ਪੂਰੀ ਜਾਣਕਾਰੀ ਅੱਗੇ ਦਿੰਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਨੇ ਅੱਜ ਫੇਰ ਪੰਜਾਬ ਦੇ ਵਿੱਚ ਇੱਕ ਨਸ਼ਾ ਬਣਾਉਣ ਵਾਲੀ ਫੈਕਟਰੀ ਫੜਨ ਦਾ ਦਾਅਵਾ ਕੀਤਾ ਹੈ। ਔਰ ਤੀਜੀ ਖਬਰ ਹੈ ਕਿ ਅਦਾਲਤ ਵੱਲੋਂ ਇੱਕ SHO ਦੇ ਉੱਪਰ ਪਰਚਾ ਦਰਜ ਕਰਨ ਦੇ ਹੁਕਮ ਦਿੱਤੇ ਗਏ ਨੇ। ਤੇ ਅਗਲੀ ਵੱਡੀ ਖਬਰ ਹੈ ਕਿ ਇੱਕ ਮਹਿਲਾ ਇੰਸਪੈਕਟਰ, ਇੱਕ ਲੇਡੀ SHO, ਉਹਨੂੰ ਨਸ਼ਾ ਤਸਕਰਾਂ ਨਾਲ ਮਿਲੀ ਹੋਣ ਵਾਲੇ ਇੱਕ ਮਾਮਲੇ ਦੇ ਵਿੱਚ ਅਦਾਲਤ ਵੱਲੋਂ ਭਗੌੜਾ ਕਰਾਰ ਦੇ ਦਿੱਤਾ ਗਿਆ ਹੈ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ ਕਿ ਨਸ਼ਾ ਮਾਮਲੇ ਦੇ ਵਿੱਚ ਅੱਜ ਇੱਕ ਹੋਰ ਘਰ ਤੇ JCB bulldozer ਚੱਲਿਆ ਹੈ। ਪੂਰੀ ਜਾਣਕਾਰੀ ਹੁਣ ਸੁਣੋ। ਮਿੱਤਰ ਪਿਆਰਿਓ, ਸਭ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਓ ਤੇ ਜੇ ਬੈਲ ਆਈਕਨ ਵਾਲਾ, ਘੰਟੀ ਵਾਲਾ ਬਟਨ ਅਜੇ ਤੱਕ ਨਹੀਂ ਨੱਪਿਆ ਤਾਂ ਨੱਪ ਦਿਓ ਤੇ ਹਰ ਖਬਰ ਬਾਰੇ ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ, ਕਿਉਂਕਿ ਤੁਸੀਂ ਸਾਡੇ ਨਾਲੋਂ ਸਿਆਣੇ ਹੋ। ਮਿੱਤਰ ਪਿਆਰਿਓ, ਪਹਿਲੀ ਵੱਡੀ ਖਬਰ ਹੈ ਕਿ ਬੇਰੁਜ਼ਗਾਰ ਜਿਹੜੇ ਕਾਫੀ ਟਾਈਮ ਤੋਂ ਨੌਕਰੀ ਦੀ ਮੰਗ ਕਰ ਰਹੇ ਨੇ, ਉਹਨਾਂ ਚੋਂ ਇੱਕ ਕੁੜੀ ਸਿੱਪੀ ਸ਼ਰਮਾ, ਜਿਹਨੂੰ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੇ ਕਾਂਗਰਸ ਦੀ ਸਰਕਾਰ ਵੇਲੇ ਟੈਂਕੀ ਤੋਂ ਉਤਾਰਿਆ ਸੀ ਆਪਣੀ ਭੈਣ ਬਣਾ ਕੇ, ਉਦੋਂ ਦੇ ਉਹ ਨੌਕਰੀ ਮੰਗ ਰਹੇ ਨੇ। ਹਜੇ ਤੱਕ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਗਈਆਂ। ਔਰ ਹੁਣ ਜਦੋਂ ਫਿਰ ਉਹਨਾਂ ਨੇ ਪ੍ਰਦਰਸ਼ਨ ਕਰਨਾ ਸੀਗਾ ਤਾਂ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਰਾਤ ਪੁਲਿਸ ਨੇ ਜਾ ਕੇ ਘੇਰ ਲਿਆ, ਨਜ਼ਰਬੰਦ ਕਰ ਲਿਆ। ਤੇ ਇਹ ਤਰੀਕਾ ਵੱਡੇ ਪੱਧਰ ਤੇ ਰੋਜ਼ਾਨਾ ਵਰਤਿਆ ਜਾ ਰਿਹਾ ਕਿ ਜਿਹੜੇ ਵੀ ਲੋਕ ਆਪਣੇ ਮੰਗਾਂ ਮਸਲੇ ਉਠਾਉਂਦੇ ਨੇ, ਪੁਲਿਸ ਉਹਨੂੰ ਘਰਾਂ 'ਚ ਹੀ ਜਾ ਕੇ ਦਬੋਚ ਲੈਂਦੀ ਹੈ, ਘਰੇ ਹੀ ਨੱਪ ਲੈਂਦੇ ਨੇ ਜਾਂ ਗ੍ਰਿਫਤਾਰ ਕਰ ਲੈਂਦੇ ਨੇ। ਕੀ ਇਹ ਲੋਕਤੰਤਰ ਹੈ? ਕੀ ਇਹ ਜਮਹੂਰੀਅਤ ਹੈ? ਸਭ ਤੋਂ ਵੱਡਾ ਸਵਾਲ ਤੁਹਾਡੇ ਲਈ ਹੈ। ਜੇਕਰ ਹਿੰਮਤ ਹੈ ਤਾਂ ਆਪਣਾ ਕਮੈਂਟ ਲਿਖ ਦੇਣਾ। ਅਗਲੀ ਵੱਡੀ ਖਬਰ ਹੈ, ਅੰਮ੍ਰਿਤਸਰ ਪੁਲਿਸ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਨਸ਼ਾ ਬਣਾਉਣ ਵਾਲੀ ਇੱਕ ਫੈਕਟਰੀ ਫੜੀ ਹੈ। ਹੋਇਆ ਕੀ? ਪਹਿਲਾਂ 35 ਨਸ਼ੇ ਦੀਆਂ ਗੋਲੀਆਂ ਇੱਕ ਜਗ੍ਹਾ ਤੋਂ ਪੁਲਿਸ ਕਹਿੰਦੀ ਅਸੀਂ ਫੜੀਆਂ, ਤੇ ਫਿਰ ਉਹ ਨਸ਼ੇ ਦੀਆਂ ਗੋਲੀਆਂ ਉੱਥੇ ਪਹੁੰਚਾਉਣ ਵਾਲੇ ਇੱਕ ਇੱਕ ਕਰਕੇ 6 ਬੰਦੇ ਪੁਲਿਸ ਕਹਿੰਦੀ ਅਸੀਂ ਫੜੇ। ਔਰ ਇਹ ਜਾਣਕਾਰੀ ਪੰਜਾਬ ਪੁਲਿਸ ਦੇ ਜਿਹੜੇ DGP ਆ, ਪੰਜਾਬ ਮੁਖੀ ਆ ਪੁਲਿਸ ਦੇ, ਉਹਨਾਂ ਨੇ ਆਪ ਦਿੱਤੀ ਹੈ। 6 ਬੰਦੇ ਜਦੋਂ ਫੜੇ, ਉਸ ਤੋਂ ਬਾਅਦ ਉਹ ਜਿਹੜੀਆਂ ਟਰਾਮਾਡੋਲ ਤੇ ਨਸ਼ੇ ਦੀਆਂ ਗੋਲੀਆਂ, ਉਹ ਕਿੱਥੋਂ ਆ ਰਹੀਆਂ ਨੇ, ਕਿੱਥੇ ਬਣ ਰਹੀਆਂ ਨੇ, ਇਹਦੇ ਲਈ ਪਰਦਾਫਾਸ਼ ਕੀਤਾ ਗਿਆ। ਤਾਂ ਉੱਤਰਾਖੰਡ ਦੇ ਵਿੱਚ ਪੁਲਿਸ ਨੇ ਦੱਸਿਆ ਕਿ ਇੱਕ ਫੈਕਟਰੀ ਲਾਈ ਹੋਈ ਸੀ ਰਲ ਮਿਲ ਕੇ ਕੁਝ ਵਿਅਕਤੀਆਂ ਨੇ, ਉੱਥੋਂ ਤੱਕ ਪੁਲਿਸ ਪਹੁੰਚੀ ਤੇ ਫਿਰ 70,000 ਗੋਲੀਆਂ 325 ਕਿਲੋ ਉਹ ਨਸ਼ਾ ਬਣਾਉਣ ਵਾਲੀ ਜਿਹੜੀ ਕੱਚੀ ਸਮੱਗਰੀ ਆ ਉਹ, ਤੇ 12 ਲੱਖ ਦੇ ਕਰੀਬ ਜਿਹੜੀ ਨਗਦੀ ਤੇ ਨਾਲ ਹੀ 6 ਬੰਦੇ ਗ੍ਰਿਫਤਾਰ ਕੀਤੇ ਨੇ। ਤੁਸੀਂ ਦੇਖੋ ਕਿੰਨਾ ਕੁ ਖੌਫ ਅਜੇ ਤੱਕ ਯੁੱਧ ਨਸ਼ਿਆਂ ਵਿਰੁੱਧ ਦਾ ਪੰਜਾਬ ਦੇ ਵਿੱਚ ਫੈਲਿਆ ਔਰ ਰੋਜ਼ਾਨਾ ਹੀ ਵੱਡੇ ਪੱਧਰ ਤੇ ਆਮ ਹੀ ਨਸ਼ਾ ਲਿਜਾਂਦੇ ਲਿਆਉਂਦੇ ਵਿਅਕਤੀ ਫੜੇ ਜਾ ਰਹੇ ਨੇ। ਔਰ ਇਹਦੇ ਉੱਪਰ ਜਿੱਥੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਆਪਣੀ ਵਾਹ ਵਾਹ ਕਰਦੀ ਹੈ, ਉੱਥੇ ਬਹੁਤ ਸਾਰੇ ਲੋਕ ਇਹ ਵੀ ਸਵਾਲ ਉਠਾ ਰਹੇ ਨੇ ਕਿ ਅਜੇ ਤੱਕ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ ਖੌਫ ਕਿਉਂ ਨਹੀਂ ਪਿਆ, ਕਿਉਂ ਨਹੀਂ ਇਹ ਨਸ਼ਾ ਵੇਚਣ ਵਾਲੇ ਰੁਕੇ? ਪਿੰਡਾਂ ਦੇ ਵਿੱਚ ਜਦੋਂ ਲੋਕਾਂ ਤੋਂ ਪੁੱਛਦੇ ਆ ਤਾਂ ਲੋਕ ਕਹਿੰਦੇ ਆ, ਯਾਰ ਕੰਮ ਉਦਾਂ ਹੀ ਚੱਲੀ ਜਾਂਦਾ ਹੈ। ਤੁਸੀਂ ਆਪਣਾ ਕਮੈਂਟ ਲਿਖਿਓ ਕਿ ਤੁਹਾਡੇ ਪਿੰਡ, ਮੁਹੱਲੇ, ਇਲਾਕੇ 'ਚ ਨਸ਼ਾ ਖਤਮ ਹੋ ਗਿਆ ਕਿ ਚੱਲਦਾ ਹੈ? ਹੁਣ ਅਗਲੀ ਖਬਰ ਬਹੁਤ ਵੱਡੀ ਹੈ। ਪੰਜਾਬ ਪੁਲਿਸ ਦੀ ਇੱਕ ਮਹਿਲਾ ਇੰਸਪੈਕਟਰ, ਇੱਕ ਥਾਣੇ ਦੀ SHO, ਜਿਹਨੂੰ ਪਿਛਲੇ 9 ਮਹੀਨੇ ਪਹਿਲਾਂ ਜਿਹੜੀ 23 ਨਵੰਬਰ 2024 ਨੂੰ ਇਸ ਮਾਮਲੇ 'ਚ ਦੋਸ਼ੀ ਉੱਤੇ ਕੇਸ ਦਰਜ ਕੀਤਾ ਗਿਆ ਸੀ ਕਿ ਉਹ ਚਿੱਟਾ ਨਸ਼ਾ ਵੇਚਣ ਵਾਲਿਆਂ ਦੇ ਨਾਲ ਮਿਲੀ ਹੋਈ ਹੈ। ਉਸ SHO ਜਿਹੜੀ ਕਿ ਉਸ ਟਾਈਮ ਕੋਟ ਈਸੇ ਖਾਂ ਦੇ ਵਿੱਚ ਤਾਇਨਾਤ ਸੀਗੀ ਲੇਡੀ, ਉਹ ਕੁੜੀ, ਉਹਦੇ ਉੱਪਰ ਦੋਸ਼ ਸੀ ਕਿ ਉਹਨੇ 2 ਕਿਲੋ ਅਫੀਮ ਨਸ਼ਾ ਪਹਿਲਾਂ ਫੜਿਆ ਤੇ ਬਾਅਦ ਦੇ ਵਿੱਚ 5 ਲੱਖ ਰੁਪਈਆ ਰਿਸ਼ਵਤ ਲੈ ਕੇ ਤੇ ਨਸ਼ਾ ਤਸਕਰਾਂ ਨੂੰ ਛੱਡਣ ਦੀ ਕੋਸ਼ਿਸ਼ ਕੀਤੀ ਤੇ ਫਿਰ ਉਹ ਮਾਮਲੇ ਦੇ ਵਿੱਚ ਉਸ ਨੂੰ ਜਦੋਂ ਨਾਮਜ਼ਦ ਕੀਤਾ ਗਿਆ, ਇਹ ਭਾਂਡਾ ਫੁੱਟ ਗਿਆ, ਉਹ ਫਰਾਰ ਹੋ ਗਈ। ਉਸ ਤੋਂ ਬਾਅਦ ਉਹ ਕੇਸ ਅਦਾਲਤ 'ਚ ਚੱਲ ਰਿਹਾ। ਅਜੇ ਤੱਕ ਉਹ ਜਿਹੜੀ ਮਹਿਲਾ SHO, lady inspector ਹੈ, ਉਹਨੂੰ ਪੁਲਿਸ ਫੜ ਹੀ ਨਹੀਂ ਸਕੀ ਤੇ ਅੱਜ ਅਦਾਲਤ ਨੇ ਉਸ ਨੂੰ ਭਗੌੜਾ ਐਲਾਨ ਕੀਤਾ, PO ਕੀਤਾ। ਹੁਣ ਤੁਸੀਂ ਦੱਸੋ ਇਹ ਚੱਕਰ ਕੀ ਹੈ? ਪੁਲਿਸ ਨੇ ਹੋਰ ਤੇ ਸਾਰੇ ਫੜ ਲੈਂਦੀ ਹੈ ਪੁਲਿਸ, ਜਿਹੜੇ ਜਿਹੜੇ ਕਿਸੇ ਵੀ ਕੇਸ 'ਚ ਨੇ ਪੁਲਿਸ ਕਹਿੰਦੀ ਹੈ ਅਸੀਂ ਧਰ ਦਬੋਚੇ, ਪਰ ਕਰਨਲ ਬਾਠ ਕੇਸ ਦੇ ਵਿੱਚ ਜਿੰਨੇ ਪੁਲਿਸ ਵਾਲਿਆਂ ਦੇ ਉੱਪਰ ਮੁਕੱਦਮਾ ਦਰਜ ਹੋਇਆ, ਉਹ ਅਜੇ ਤੱਕ ਪੁਲਿਸ ਤੋਂ ਕੋਈ ਨਹੀਂ ਫੜਿਆ ਗਿਆ। ਜਿਹੜਾ ਨਰਿੰਦਰਦੀਪ ਗੋਨਿਆਣਾ, ਉਸ ਮਾਮਲੇ 'ਚ ਉਹਨੂੰ ਟੌਰਚਰ ਕਰਕੇ ਮਾਰਨ ਦੇ ਕੇਸ 'ਚ ਜਿੰਨੇ ਪੁਲਿਸ ਵਾਲਿਆਂ ਦੇ ਕੇਸ ਦਰਜ ਹੋਇਆ, ਉਹ ਵੀ ਨਹੀਂ ਫੜੇ ਗਏ। ਔਰ ਇਹ ਜਿਹੜੀ ਮਹਿਲਾ ਇੰਸਪੈਕਟਰ ਕੋਟ ਈਸੇ ਖਾਂ ਥਾਣੇ ਦੀ, ਇਹ ਵੀ ਅੱਜ ਤੱਕ ਪੁਲਿਸ ਤੋਂ ਫੜੀ ਨਹੀਂ ਗਈ। ਇੱਕ ਦੋ ਹੋਰ ਵੱਡੇ ਅਫਸਰ ਜਿਹੜੇ ਪਿਛਲੇ ਟਾਈਮ 'ਚ ਕਾਫੀ ਚਰਚਾ 'ਚ ਰਹੇ ਆ ਕਈ ਵੱਡੀਆਂ ਗੜਬੜਾਂ 'ਚ, ਉਹ ਵੀ ਫਰਾਰ ਨੇ, ਪੁਲਿਸ ਤੋਂ ਫੜੇ ਨਹੀਂ ਗਏ। ਹੈਰਾਨਗੀ ਦੀ ਗੱਲ, ਪੁਲਿਸ ਤੋਂ ਆਪਣੇ ਹੀ ਬੰਦੇ ਫੜੇ ਕਿਉਂ ਨਹੀਂ ਜਾਂਦੇ?
ਕੀ ਉਹ ਭੱਜਣ ਲੁਕਣ 'ਚ ਵੱਧ ਤਜਰਬੇਕਾਰ ਤੇ ਭੇਤੀ ਹੁੰਦੇ ਨੇ ਜਾਂ ਪੁਲਿਸ ਹੀ ਉਹਨਾਂ ਨੂੰ ਫੜਨਾ ਨਹੀਂ ਚਾਹੁੰਦੀ? ਤੁਹਾਨੂੰ ਕੀ ਲੱਗਦਾ ਹੈ? ਹੁਣ ਅਦਾਲਤ ਨੂੰ ਇਹਨੂੰ ਭਗੌੜਾ ਕਰਨਾ ਪਿਆ। ਇਹ ਜਿਹੜੀ ਮਹਿਲਾ SHO ਕੁੜੀ, ਵੇਖੋ, ਆਮ ਤੌਰ ਤੇ ਬੰਦਿਆਂ ਨੂੰ ਵੱਧ ਕਿਹਾ ਜਾਂਦਾ ਹੈ ਕਿ ਉਹ ਭ੍ਰਿਸ਼ਟਾਚਾਰੀ ਕਰਦੇ ਨੇ, ਪਰ ਯਾਰ ਜਿਵੇਂ ਕਹਿੰਦੇ ਨੇ ਕਿ ਹੁਣ ਔਰਤਾਂ ਵੀ ਹਰ ਖੇਤਰ 'ਚ ਬੰਦਿਆਂ ਦੇ ਬਰਾਬਰ ਨੇ, ਫਿਰ ਭ੍ਰਿਸ਼ਟਾਚਾਰ ਜੇ ਪੂਰੇ ਸਮਾਜ 'ਚ ਫੈਲਿਆ ਤਾਂ ਇਹ ਔਰਤਾਂ ਵੀ ਇਹਦੇ ਵਿੱਚ ਵੱਡੇ ਪੱਧਰ ਤੇ ਸ਼ਾਮਲ ਪਾਈਆਂ ਜਾਂਦੀਆਂ ਨੇ। ਸੋ ਇਹ ਜਿਹੜੀ ਮਹਿਲਾ SHO ਜਿਹਨੂੰ ਭਗੌੜਾ ਐਲਾਨਿਆ, ਹੁਣ ਆਉਣ ਵਾਲਾ ਟਾਈਮ ਦੱਸੇਗਾ ਕਿ ਇਹ ਫੜੀ ਜਾਏਗੀ ਜਾਂ ਐਦਾਂ ਹੀ ਫਰਾਰ ਰਹੇਗੀ। ਅਗਲੀ ਵੱਡੀ ਖਬਰ ਹੈ ਪਿਆਰਿਓ, ਅਦਾਲਤ ਨੇ ਇੱਕ SHO ਦੇ ਉੱਪਰ ਪਰਚਾ ਦਰਜ ਕਰਨ ਦੇ ਹੁਕਮ ਦਿੱਤੇ ਨੇ। ਤੇ ਉਹ ਮਾਮਲਾ ਕੀ ਹੈ? ਮਾਮਲਾ ਇਹ ਆ ਕਿ ਜਿਸ ਦਿਨ ਮਜੀਠੀਆ ਦੀ ਪੇਸ਼ੀ ਸੀ ਨਾ 6 ਜੁਲਾਈ ਨੂੰ, ਉਸ ਦਿਨ ਇੱਕ SHO ਅਦਾਲਤ ਦੇ ਵਿੱਚ ਆਇਆ ਤੇ ਅਦਾਲਤ ਦੇ ਇੱਕ ਕਰਮਚਾਰੀ ਦੇ ਨਾਲ ਬਦਸਲੂਕੀ ਤੇ ਧੱਕਾ ਮੁੱਕੀ ਕੀਤੀ ਗਈ। ਤੇ ਫਿਰ ਜਦੋਂ ਜੱਜ ਨੇ ਇਸ ਮਾਮਲੇ ਦਾ ਨੋਟਿਸ ਲਿਆ, ਉਹਨੇ ਪੁਲਿਸ ਅਫਸਰਾਂ ਨੂੰ ਕਿਹਾ ਕਿ ਇਹਦੀ ਇਨਕੁਆਇਰੀ ਕਰਕੇ ਕਾਰਵਾਈ ਕਰੋ, ਤਾਂ ਪੁਲਿਸ ਅਫਸਰਾਂ ਨੇ ਫਿਰ ਆਪਣਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਅਦਾਲਤ 'ਚ ਇਹ ਰਿਪੋਰਟ ਪੇਸ਼ ਕਰਤੀ ਵੀ ਭਾਈ ਉੱਥੇ ਐਵੇਂ ਮਾੜੀ ਮੋਟੀ ਬਹਿਸ ਮੁਬਾਹਸਾ ਹੋਇਆ, ਕੋਈ ਗੱਲ ਹੀ ਨਹੀਂ ਹੋਈ, ਅਸੀਂ ਪੜਤਾਲ ਦੇ ਵਿੱਚ ਪਾ ਲਿਆ, ਇਸ ਕਰਕੇ ਕੋਈ ਕਾਰਵਾਈ ਨਹੀਂ ਕਰਨੀ ਬਣਦੀ। ਫਿਰ ਕੀ ਹੋਇਆ? ਫਿਰ ਹੁਣ ਅਦਾਲਤ ਦੇ ਜੱਜ ਸਾਹਿਬ ਨੇ ਸਿੱਧੇ ਹੁਕਮ ਕੀਤੇ ਨੇ ਕਿ ਇਸ SHO ਤੇ ਪਰਚਾ ਦਰਜ ਕਰੋ। ਹੁਣ ਕਰਨਾ ਪੈਣਾ। ਤੁਸੀਂ ਦੇਖੋ, ਜੇ ਭਲਾ ਪੁਲਿਸ ਅਫਸਰ ਜਿਹੜੇ SHO level ਦੇ ਨੇ, ਉਹ ਅਦਾਲਤ ਦੇ ਵਿੱਚ ਜਾ ਕੇ ਵੀ ਉੱਥੋਂ ਦੇ ਕਰਮਚਾਰੀਆਂ ਦੇ ਨਾਲ ਧੌਂਸ ਜਮਾਉਂਦੇ ਨੇ, ਤਾਂ ਫਿਰ ਆਮ ਲੋਕਾਂ ਨਾਲ ਕਿਹੋ ਜਿਹਾ ਵਿਵਹਾਰ ਕਰਦੇ ਹੋਣਗੇ? ਵੈਸੇ ਦੱਸਣ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਪੁਲਿਸ ਨੂੰ ਚਾਹੀਦਾ ਕਿ ਆਪਣਾ ਵਿਹਾਰ ਉਹ ਸੁਧਾਰਨ। ਜਿਹੜੇ ਕਈ ਇਮਾਨਦਾਰ ਤੇ ਚੰਗੇ ਪੁਲਿਸ ਅਫਸਰ ਨੇ, ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਆ ਜਦੋਂ ਐਦਾਂ ਦੇ ਘਟੀਆ ਮਾਮਲੇ ਉਜਾਗਰ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਐ ਲੱਗਦਾ ਹੈ ਕਿ ਯਾਰ ਇਹ ਕਰੀ ਕੀ ਜਾਂਦੇ ਨੇ। ਉਹਨਾਂ ਨੂੰ ਵੀ ਗੁੱਸਾ ਆਉਂਦਾ ਹੈ ਕਿ ਸਾਡੇ ਮਹਿਕਮੇ 'ਚ ਆਹ ਕੰਮ ਇੰਨਾ ਵਧਿਆ ਕਿਉਂ ਪਿਆ, ਸਲੀਕਾ ਕਿਉਂ ਨਹੀਂਗਾ, ਤਮੀਜ਼ ਕਿਉਂ ਨਹੀਂਗੀ। ਇਹ ਚੰਗੇ ਜਿਹੜੇ ਪੁਲਿਸ ਵਾਲੇ ਆ, ਉਹਨਾਂ ਨੂੰ ਵੀ ਗੱਲ ਬਹੁਤ ਰੜਕਦੀ ਆ। ਅਗਲੀ ਖਬਰ ਜਲੰਧਰ ਤੋਂ ਹੈ। ਜਲੰਧਰ ਦੀ SSP ਜਿਹੜੀ ਹੈ, ਉਹਨਾਂ ਨੇ ਅੱਜ ਇੱਕ ਐਕਸ਼ਨ ਕੀਤਾ ਤੇ ਯੁੱਧ ਨਸ਼ਿਆਂ ਵਿਰੁੱਧ ਉਹਨਾਂ ਨੇ ਕਿਹਾ ਵੀ ਅੱਜ ਅਸੀਂ ਇੱਕ ਵਿਅਕਤੀ ਜਿਹੜਾ ਪਹਿਲਾਂ ਤੋਂ ਹੀ ਕਈ ਸਾਰੇ NDPS ਦੇ ਹੋਰ ਪਰਚਿਆਂ ਦੇ ਵਿੱਚ ਹੈ, ਉਹਦੇ ਘਰ ਨੂੰ ਢਾਉਣ ਗਏ ਹਾਂ, ਉਹਦੇ ਘਰ ਤੇ ਬੁਲਡੋਜ਼ਰ ਚਲਾਇਆ ਔਰ ਉਹਨਾਂ ਨੇ ਕਿਹਾ ਕਿ ਨਜਾਇਜ਼ ਉਸਾਰੀ ਸੀ। ਹੁਣ ਇਸ ਮਾਮਲੇ ਦੇ ਵਿੱਚ ਵੀ ਸਵਾਲ ਨੇ।
ਪੰਜਾਬ ਸਰਕਾਰ ਕਹਿੰਦੀ ਰਹਿੰਦੀ ਹੈ ਕਿ ਨਸ਼ਾ ਤਸਕਰਾਂ ਦੇ ਅਸੀਂ ਘਰ ਢਾਹ ਰਹੇ ਹਾਂ। ਭਗਵੰਤ ਮਾਨ ਸਾਹਿਬ ਨੇ ਕਈ ਵਾਰ ਕਿਹਾ, ਮੁੱਖ ਮੰਤਰੀ ਸਾਹਿਬ ਨੇ, ਉਹ ਕਹਿੰਦੇ ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ, ਘਰ ਅਸੀਂ ਉਹਨਾਂ ਦੇ ਮਹਿਲ ਵੀ ਨਹੀਂ ਵਸਣ ਦੇਣੇ, ਢਾਵਾਂਗੇ। ਪਰ ਪੰਜਾਬ ਦੇ ਡੀਜੀਪੀ ਸਾਹਿਬ ਨੇ ਪਿਛਲੇ ਦਿਨੀ ਇੱਕ ਥਾਂ ਤੇ ਕਿਹਾ ਸੀ, ਉਹ ਕਹਿੰਦੇ ਇਦਾਂ ਅਸੀਂ ਕਿਸੇ ਦਾ ਘਰ ਨਹੀਂ ਢਾਹ ਸਕਦੇ ਅਦਾਲਤ ਦੇ ਹੁਕਮਾਂ ਤੋਂ ਬਿਨਾਂ। ਅਸੀਂ ਤਾਂ ਸਿਰਫ ਉੱਥੇ ਕਾਰਵਾਈ ਕਰਦੇ ਹਾਂ ਜਿੱਥੇ ਕੋਈ ਨਜਾਇਜ਼ ਉਸਾਰੀ, ਕੋਈ ਸਰਕਾਰੀ ਜਾਂ ਸ਼ਾਮਲਾਟ ਜਗ੍ਹਾ ਤੇ ਕਿਸੇ ਨੇ ਉਸਾਰੀ ਕੀਤੀ ਹੈ, ਉਹਦਾ ਢਾਉਣੇ ਆ, ਉਹਦਾ ਹੀ ਢਾਹ ਸਕਦੇ ਆ। ਕਿਸੇ ਦਾ ਆਪਦੀ ਜਗ੍ਹਾ ਤੇ ਬਣਿਆ ਘਰ ਅਸੀਂ ਨਾ ਢਾਹ ਸਕਦੇ ਆ, ਨਾ ਅਸੀਂ ਢਾਇਆ। ਸੋ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਨਸ਼ਾ ਤਸਕਰਾਂ ਦੇ ਘਰ ਢਾਹ ਰਹੇ ਹਾਂ, ਤੇ ਅਫਸਰ ਕਹਿ ਦਿੰਦੇ ਹੁੰਦੇ ਨੇ, ਜਿਵੇਂ ਡੀਜੀਪੀ ਸਾਹਿਬ ਨੇ ਕਹਿਤਾ ਸੀ ਵੀ ਨਹੀਂ ਨਹੀਂ, ਇਹ ਤਾਂ ਨਜਾਇਜ਼ ਉਸਾਰੀਆਂ ਢਾਈਆਂ ਜਾ ਰਹੀਆਂ, ਨਸ਼ੇ ਨਾਲ ਨਹੀਂ ਸੰਬੰਧ ਇਹਦਾ। ਹੁਣ ਇਹਦੇ ਉੱਪਰ ਵੀ ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਵਿਚਾਰ ਜ਼ਰੂਰ ਲਿਖਿਓ। ਹੁਣ ਪਿਆਰਿਓ, ਅਗਲਾ ਮਾਮਲਾ ਜਿਹੜਾ ਹੈ ਉਹ ਬੜਾ ਵੱਡਾ ਮੁੱਦਾ ਜਿਹੜਾ ਪੰਜਾਬ 'ਚ ਛਾਇਆ, ਲੈਂਡ ਪੂਲਿੰਗ ਪਾਲਿਸੀ। ਇਸ ਮਾਮਲੇ ਤੇ ਬੀਤੇ ਕੱਲ ਐਸਕੇਐਮ ਵੱਲੋਂ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕੀਤੇ ਗਏ। ਤਿੰਨ ਖੇਤੀ ਕਾਨੂੰਨਾਂ ਦੇ ਵਿਰੋਧ ਵਰਗਾ ਮਾਹੌਲ ਪੰਜਾਬ 'ਚ ਦੁਬਾਰਾ ਬਣਿਆ, ਪਰ ਅਜੇ ਤੱਕ ਜਿਹੜੀ ਪੰਜਾਬ ਸਰਕਾਰ ਹੈ ਉਹ ਟਸ ਤੋਂ ਮਸ ਨਹੀਂ ਹੋਈ। ਭਗਵੰਤ ਮਾਨ ਸਰਕਾਰ ਅਜੇ ਵੀ ਲੈਂਡ ਪੂਲਿੰਗ ਪਾਲਿਸੀ ਨੂੰ ਲਾਗੂ ਕਰਨ ਦੇ ਲਈ ਕੋਸ਼ਿਸ਼ਾਂ ਕਰ ਰਹੀ ਹੈ। ਜਾਪਦਾ ਆ ਕਿ ਭਗਵੰਤ ਮਾਨ ਸਰਕਾਰ ਅਜੇ ਲੰਬਾ ਪੈਂਤੜਾ ਖੇਡਣਾ ਚਾਹੁੰਦੀ ਹੈ, ਲੰਬੀ ਪਾਰੀ ਖੇਡਣਾ ਚਾਹੁੰਦੀ ਹੈ, ਕਿਸੇ ਵੀ ਕੀਮਤ ਤੇ ਲੈਂਡ ਪੂਲਿੰਗ ਪਾਲਿਸੀ ਨੂੰ ਲਾਗੂ ਕਰਨਾ ਚਾਹੁੰਦੀ ਹੈ। ਪਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਅੱਗੇ ਸਾਨੂੰ ਭਗਵੰਤ ਮਾਨ ਸਰਕਾਰ ਨੇ ਦਬਾਉਣ ਲਈ ਕੋਸ਼ਿਸ਼ਾਂ ਕੀਤੀਆਂ, ਚੰਡੀਗੜ੍ਹ ਸਾਡਾ ਧਰਨਾ ਨਹੀਂ ਲੱਗਣ ਦਿੱਤਾ, ਸਾਡੇ ਸ਼ੰਭੂ ਖਨੌਰੀ ਤੋਂ ਸਾਡੇ ਉੱਪਰ ਜ਼ਬਰ ਕਰਕੇ ਸਾਨੂੰ ਉੱਥੋਂ ਉਠਾਇਆ ਗਿਆ, ਪਰ ਹੁਣ ਲੈਂਡ ਪੂਲਿੰਗ ਪਾਲਿਸੀ ਤੇ ਅਸੀਂ ਇੱਕ ਇੱਕ ਹਿਸਾਬ ਕਰਾਂਗੇ। ਕਿਸਾਨ ਜਥੇਬੰਦੀਆਂ ਦੇ ਬੁਲਾਰਿਆਂ ਨੇ ਕੱਲ ਕਿਹਾ, ਉਹ ਕਹਿੰਦੇ ਅਸਲ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਜਿਹੜੀ 65,000 ਕਿੱਲੇ ਦੇ ਨੇੜੇ ਤੇੜੇ ਜ਼ਮੀਨ ਲੈਣੀ ਹੈ, ਉਹ ਸਭ ਕਾਰਪੋਰੇਟ ਘਰਾਣਿਆਂ ਤੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਹੈਂਡਓਵਰ ਜਾਣੀ ਹੈ। ਕਿਸਾਨ ਆਗੂ ਕਹਿੰਦੇ ਕਿ ਹਾਥੀ ਦੇ ਦੰਦ ਖਾਣ ਲਈ ਹੋਰ ਨੇ ਤੇ ਵਿਖਾਉਣ ਲਈ ਹੋਰ। ਕਿਸਾਨ ਆਗੂਆਂ ਦਾ ਦਾਅਵਾ ਸੀ ਕਿ ਜੇਕਰ ਅੱਜ ਭਗਵੰਤ ਮਾਨ ਸਾਹਿਬ ਦੀ ਸਰਕਾਰ ਨਾ ਹੁੰਦੀ ਤੇ ਲੈਂਡ ਪੂਲਿੰਗ ਪਾਲਿਸੀ ਕਿਸੇ ਹੋਰ ਨੇ ਲਿਆਂਦੀ ਹੁੰਦੀ, ਤੇ ਸਭ ਤੋਂ ਵੱਧ ਵਿਰੋਧ ਭਗਵੰਤ ਮਾਨ ਸਾਹਿਬ, ਅਮਨ ਅਰੋੜਾ ਸਾਹਿਬ, ਹਰਪਾਲ ਚੀਮਾ ਸਾਹਿਬ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਕਰਨਾ ਸੀ, ਤੇ ਕੇਜਰੀਵਾਲ ਨੇ ਵੀ ਕਹਿ ਦੇਣਾ ਸੀ ਕਿ ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ ਕਤਰਾ ਕਤਰਾ ਖੂਨ ਦਾ ਬਹਾ ਦਿਆਂਗੇ। ਇਹ ਕਿਸਾਨ ਆਗੂ ਕੱਲ ਕਹਿੰਦੇ ਹੋਏ ਦਿਖੇ ਨੇ। ਪਿਆਰਿਓ, ਤੁਹਾਨੂੰ ਕੀ ਲੱਗਦਾ ਹੈ, ਲੈਂਡ ਪੂਲਿੰਗ ਪਾਲਿਸੀ ਰੁਕੇਗੀ? ਤੁਹਾਡੇ ਤੋਂ ਮੈਂ ਪੁੱਛ ਲੈਣਾ, ਕੀ ਤੁਸੀਂ, ਜੇ ਤੁਹਾਡੇ ਕੋਲ ਕੋਈ ਜ਼ਮੀਨ ਹੈ, ਕਿੱਲਾ, 2, 4, 10, 15 ਕਿੱਲੇ, ਕੀ ਤੁਸੀਂ ਆਪਣੀ ਜ਼ਮੀਨ ਇਸ ਪਾਲਿਸੀ ਦੇ ਤਹਿਤ ਸਰਕਾਰ ਨੂੰ ਦੇਣਾ ਪਸੰਦ ਕਰੋਗੇ? ਆਪਣਾ ਕਮੈਂਟ ਜ਼ਰੂਰ ਲਿਖਿਓ, ਦਿਓਗੇ ਕਿ ਨਹੀਂ ਦਿਓਗੇ? ਵੇਖੋ, ਹੈਰਾਨਗੀ ਮੈਨੂੰ ਉਦੋਂ ਹੋਈ ਜਦੋਂ ਸਰਕਾਰ ਦੇ ਇੱਕ ਐਮਪੀ ਮਾਲਵਿੰਦਰ ਕੰਗ ਨੇ ਪਹਿਲਾਂ ਪੋਸਟ ਲਿਖਤੀ ਵੀ ਪਹਿਲਾਂ ਕਿਸਾਨਾਂ ਨੂੰ ਭਰੋਸੇ 'ਚ ਲੈਣਾ ਚਾਹੀਦਾ ਹੈ, ਫਿਰ ਇਹ ਪਾਲਿਸੀ ਲਾਗੂ ਕਰਨੀ ਚਾਹੀਦੀ ਹੈ, ਐ ਨਹੀਂ ਕਰਨੀ ਚਾਹੀਦੀ। ਬਾਅਦ 'ਚ ਉਹਨਾਂ ਨੇ ਆਪਣੇ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਉਹ ਪੋਸਟ ਡਿਲੀਟ ਮਾਰਤੀ। ਕੀ ਉਹਨਾਂ ਨੇ ਆਪਣੇ ਆਪ ਪੋਸਟ ਲਿਖੀ ਸੀ ਤੇ ਆਪਣੇ ਆਪ ਡਿਲੀਟ ਕੀਤੀ, ਜਾਂ ਉਹਨਾਂ ਤੇ ਪ੍ਰੈਸ਼ਰ ਤੇ ਦਬਾਅ ਪਾਇਆ ਗਿਆ? ਤੇ ਜੇ ਦਬਾਅ ਪਾਇਆ ਗਿਆ ਤਾਂ ਫਿਰ ਪਾਇਆ ਕੀ ਨਹੀਂ? ਇਹ ਤਮਾਮ ਸਵਾਲ ਨੇ ਜਿਹੜੇ ਜਵਾਬ ਮੰਗਦੇ ਨੇ ਪਿਆਰਿਓ। ਆਮ ਆਦਮੀ ਪਾਰਟੀ ਦੇ ਅੰਦਰ ਕੀ ਜਮਹੂਰੀਅਤ ਹੈ? ਕੀ ਆਮ ਆਦਮੀ ਪਾਰਟੀ ਦੇ ਵਿੱਚ ਆਜ਼ਾਦੀ ਦੇ ਨਾਲ ਆਪੋ ਆਪਣੇ ਵਿਚਾਰ ਜਿਹੜੇ ਨੇ ਉਹ ਪ੍ਰਗਟ ਕਰ ਸਕਦਾ ਵਿਅਕਤੀ? ਇਹ ਮੁੱਦਾ ਬੜੀ ਵਾਰ ਉੱਠਿਆ। ਬੜੇ ਬੰਦੇ ਆਮ ਆਦਮੀ ਪਾਰਟੀ ਨਾਲ ਜੁੜੇ, ਇਹ ਕਹਿ ਕੇ ਛੱਡ ਗਏ, ਵੱਡੇ ਵੱਡੇ ਨਾਂ, ਜਿਨ੍ਹਾਂ 'ਚ ਧਰਮਵੀਰ ਗਾਂਧੀ, ਜਿਨ੍ਹਾਂ ਦੇ ਵਿੱਚ ਦਿੱਲੀ ਦੇ ਵਿੱਚ ਕੁਮਾਰ ਵਿਸ਼ਵਾਸ ਵਰਗੇ, ਜਿਨ੍ਹਾਂ ਦੇ ਵਿੱਚ ਵੱਡੇ ਵੱਡੇ ਕਈ ਵਕੀਲ ਸੀ ਦਿੱਲੀ ਦੇ, ਜਿਹੜੇ ਛੱਡ ਗਏ ਪਾਰਟੀ। ਉਹਨਾਂ ਸਾਰਿਆਂ ਨੇ ਇਹ ਦੋਸ਼ ਲਾਏ ਕਿ ਪਾਰਟੀ ਦੇ ਅੰਦਰ ਕੇਜਰੀਵਾਲ ਸਾਹਿਬ ਚਾਹੁੰਦੇ ਨੇ ਸਿਰਫ ਤੇ ਸਿਰਫ ਮੇਰੀ ਚੱਲੇ, ਦੂਜੇ ਕਿਸੇ ਵਿਅਕਤੀ ਦੀ ਨਹੀਂ ਚੱਲਣੀ ਚਾਹੀਦੀ। ਉਹ ਕਹਿੰਦੇ ਇਸੇ ਕਰਕੇ ਪਾਰਟੀ 'ਚ ਡੈਮੋਕ੍ਰੇਸੀ, ਜਮਹੂਰੀਅਤ ਨਹੀਂ ਹੈ ਤੇ ਅਸੀਂ ਪਾਰਟੀ ਛੱਡ ਰਹੇ ਹਾਂ। ਗੱਲ ਇਕੱਲੀ ਆਮ ਆਦਮੀ ਪਾਰਟੀ ਦੀ ਨਹੀਂ, ਇੱਧਰ ਅਕਾਲੀ ਦਲ 'ਚ ਵੀ ਇਹੋ ਗੱਲ ਚੱਲਦੀ ਹੈ ਵੀ ਸੁਖਬੀਰ ਸਾਹਿਬ ਚਾਹੁੰਦੇ ਨੇ ਸਿਰਫ ਮੇਰੀ ਚੱਲੇ। ਕਾਂਗਰਸ 'ਚ ਵੀ ਐਵੇਂ ਹੀ ਚੱਲਦੀ ਹੈ ਗੱਲ। ਬਹੁਤ ਸਾਰੇ ਬੰਦਿਆਂ ਨੂੰ ਲੱਗਦਾ ਹੈ ਵੀ ਗਾਂਧੀ ਪਰਿਵਾਰ ਹੀ ਉੱਤੋਂ ਸਾਰਾ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, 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 ਵੀ ਉਧਰ ਵੀ ਐ ਹੀ ਬਹੁਤ ਸਾਰੇ ਲੋਕਾਂ ਨੂੰ ਮਹਿਸੂਸ ਹੁੰਦਾ ਹੈ। ਤੇ ਬੀਜੇਪੀ ਦੇ ਵਿੱਚ ਵੀ ਗੁਜਰਾਤ ਲੌਬੀ, ਗੁਜਰਾਤ ਲੌਬੀ, ਨਰਿੰਦਰ ਮੋਦੀ, ਅਮਿਤ ਸ਼ਾਹ, ਨਿਤਿਨ ਗਡਕਰੀ, ਆਹੀ ਸਾਰੇ ਭਾਰੂ ਹੋਏ ਬੈਠੇ ਨੇ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।